छठी मैया की, छठी मैया की।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਦੁਨੀਆ ਭਰ ਵਿੱਚ ਛੱਠ ਪੂਜਾ ਦਾ ਦਿਹਾੜਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਇਹ ਤਿਉਹਾਰ ਫਗਵਾੜਾ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਇਸ ਮੌਕੇ ਨੂੰ ਲੈ ਕੇ ਅਰਬਨ ਸਟੇਟ ਨਹਿਰ ਫਗਵਾੜਾ ਵਿਖੇ ਜਿੱਥੇ ਪ੍ਰਵਾਸੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਆਪਣੇ ਸਾਥੀਆਂ ਸਮੇਤ ਦੌਰਾ ਕੀਤਾ ਗਿਆ। ਇਸ ਮੌਕੇ ਧਾਲੀਵਾਲ ਨੇ ਕਿਹਾ ਕਿ ਇਹ ਤਿਉਹਾਰ ਪ੍ਰਵਾਸੀਆਂ ਦਾ ਸਭ ਤੋਂ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ। ਉੱਥੇ ਹੀ ਧਾਲੀਵਾਲ ਨੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਵੱਲੋਂ ਮੰਗ ਕੀਤੀ ਗਈ ਕਿ ਉਸ ਸਥਾਨ ਦੀ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਪ੍ਰਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਾ ਆਵੇ। ਉਹਨਾਂ ਨੇ ਕਿਹਾ ਕਿ ਇਹ ਸਫਾਈ ਜਲਦ ਤੋਂ ਜਲਦ ਪੂਰੀ ਕੀਤੀ ਜਾਵੇ। ਪੇਸ਼ ਹੈ ਇੱਕ ਰਿਪੋਰਟ।
ਉਹ ਸਾਰੇ ਜਾਣਦੇ ਹੈਗੇ ਕਿ ਦੀਵਾਲੀ ਦਾ ਪਰਵ ਤੋਂ ਬਾਅਦ ਸਤਾਈ ਅਤੇ ਅਠਾਈ ਅਕਤੂਬਰ ਨੂੰ ਜਿਹੜਾ ਹੈਗਾ ਛੱਠ ਪੂਜਾ ਦਾ ਜਿਹੜਾ ਪਰਵ ਹੈਗਾ, ਉਹ ਬੜੀ ਧੂਮਧਾਮ ਦੇ ਨਾਲ ਜਿੱਥੇ ਸਾਰੀ ਦੁਨੀਆ ਵਿੱਚ ਮਨਾਇਆ ਜਾਂਦਾ, ਉਸੇ ਤਰ੍ਹਾਂ ਫਗਵਾੜੇ ਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਹੈਗੇ ਨੇ ਉਹਦੇ ਵਿੱਚ ਸਾਡੇ ਸਾਰਾ ਭਾਈਚਾਰਾ ਜਿਹੜਾ ਹੈਗਾ ਉਹਦੇ ਵਿੱਚ ਹਿੱਸਾ ਲੈਂਦਾ ਹੈਗਾ ਔਰ ਛਠੀ ਮਈਆ ਦੇ ਜਿਹੜੇ ਹੈਗਾ ਆਸ਼ੀਰਵਾਦ ਪ੍ਰਾਪਤ ਕਰਦੇ ਹੈਗੇ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਹਰ ਸਾਲ ਦੀ ਤਰ੍ਹਾਂ ਕਾਰਪੋਰੇਸ਼ਨ ਵੱਲੋਂ, ਬਾਕੀ ਸਾਰੇ ਮਹਿਕਮੇ ਵੱਲੋਂ ਜਿਹੜਾ ਹੈਗਾ ਉਹ ਜਿਹੜਾ ਹੈਗਾ ਇੱਥੇ ਸਫਾਈ ਦਾ ਅਤੇ ਪਾਣੀ ਛੱਡਣ ਦਾ ਜਿਹੜਾ ਹੈਗਾ ਪ੍ਰੋਗਰਾਮ ਉਲੀਕਿਆ ਜਾਂਦਾ ਹੈਗਾ। ਪਰ ਬੇਸ਼ੱਕ ਜਿਹੜੀ ਹੈਗੀ ਆ ਸਾਡੇ ਐਮ ਸੀ ਸਾਹਿਬ ਜਿਹੜੇ ਸਾਡੇ ਓਂਕਾਰ ਨਗਰ ਦੇ ਹੈਗੇ ਨੇ, ਬਾਕੀ ਗੁੱਡੂ ਸਾਹਿਬ ਹੈਗੇ ਨੇ, ਆਪਣੇ ਦੂਸਰੇ ਕੀ ਨਾਮ ਸੀ, ਸਤਿੰਦਰ ਰਾਏ ਹੈਗਾ, ਬਾਕੀ ਰਾਮਚੰਦਰ ਜੀ ਹੈਗੇ ਨੇ, ਇਹਨਾਂ ਸਾਰਿਆਂ ਨੇ ਮਿਲ ਕੇ ਜਿਹੜਾ ਪਹਿਲਾਂ ਹੀ ਹੈਗਾ ਉਹ ਕਾਰਪੋਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਹੈਗਾ।
ਰਾਮਚੰਦਰ।
ਪਰ ਹੁਣ ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ ਹੈਗਾ, ਉਹ ਦੋ ਦਿਨ ਤੋਂ ਦੀਵਾਲੀ ਦਾ ਪਰਵ ਹੈ, ਤੇ ਇਸ ਕਰਕੇ ਮੈਂ ਇੱਥੇ ਮੈਡਮ ਕਮਿਸ਼ਨਰ ਅਤੇ ਕਾਰਪੋਰੇਸ਼ਨ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਜਿਹੜਾ ਹੈਗਾ ਜੰਗੀ ਪੱਧਰ 'ਤੇ ਕੰਮ ਕਰਾ ਕੇ ਜਿਹੜਾ ਹੈਗਾ ਇਹਨੂੰ ਸਫਾਈ ਕਰਾਈ ਜਾਵੇ, ਕਿਉਂਕਿ ਜਿਹੜੀ ਇਹ ਨਾਲਾ ਬਣਾ ਪਾਣੀ ਵਾਲਾ ਜਿਹੜਾ ਹੈਗਾ ਸਟਰੀਮ ਹੈਗੀ ਹੈ, ਇਹਦੇ ਵਿੱਚ ਕਾਫੀ ਹੇਠਾਂ ਗੰਦਗੀ ਪੈ ਚੁੱਕੀ ਹੈਗੀ ਹੈ, ਕਿਉਂਕਿ ਸਾਲ ਤੋਂ ਬਾਅਦ ਇਹਦੀ ਸਫਾਈ, ਸਾਲ ਬਾਅਦ ਸਫਾਈ ਹੁੰਦੀ ਹੈ, ਤੇ ਇਸ ਕਰਕੇ ਕੰਮ ਕਾਫੀ ਹੈਗਾ। ਤੇ ਇਸ ਕਰਕੇ ਕਾਰਪੋਰੇਸ਼ਨ ਜਿਹੜੀ ਹੈਗੀ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਹਦੇ ਟਾਈਮ ਬਾਉਂਡ ਜਿਹੜਾ ਇਹਦਾ ਕੰਮ ਕਰਕੇ ਦੇਵੇ ਔਰ ਕੋਸ਼ਿਸ਼ ਕਰੇ ਕਿ ਜਿਹੜਾ ਚੌਵੀ ਤੋਂ ਪੱਚੀ ਤੱਕ ਸਾਰੀ ਇਹਦੀ ਸਫਾਈ ਹੋ ਜਾਵੇ। ਇਸ ਕਰਕੇ ਮੈਂ ਇੱਕ ਵਾਰੀ ਫੇਰ ਜਿੱਥੇ ਸਾਰੀ ਛੱਠ ਪੂਜਾ ਦੀ ਜਿਹੜੀ ਕਮੇਟੀ ਹੈਗੀ ਆ ਉਹਦਾ ਬੇਨਤੀ ਕਰੂੰਗਾ ਕਿ ਉਹ ਇਹਦੇ ਨਾਲ ਕਾਰਪੋਰੇਸ਼ਨ ਦੇ ਵਾਰ-ਵਾਰ ਧਿਆਨ 'ਚ ਲਿਆਉਂਦੇ ਰਹਿਣ। ਕਾਰਪੋਰੇਸ਼ਨ ਵੀ ਬੇਨਤੀ ਹੈ ਕਿ ਉਹ ਘੱਟੋ ਘੱਟ ਜਿਹੜਾ ਹੈਗਾ ਚੌਵੀ ਤੋਂ ਪੱਚੀ ਤਰੀਕ ਤੱਕ ਇਹਦਾ ਜਿਹੜਾ ਸਾਰਾ ਸਫਾਈ ਦਾ ਪ੍ਰਬੰਧ ਕਰ ਦੇਵੇ। ਬੇਸ਼ੱਕ ਦੀ ਉਹ ਇਹ ਜਿਹੜਾ ਪਾਣੀ ਵਾਲੇ ਛੋਟਾ ਨਾਲਾ ਹੈਗਾ ਇਹਨੂੰ ਸਾਫ਼ ਕਰਨਾ ਹੈਗਾ, ਬੇਸ਼ੱਕ ਦੀ ਆਲੇ ਦੁਆਲੇ ਜਿਹੜਾ ਹੈਗਾ ਜਿਹੜਾ ਫੁੱਟਪਾਥ ਬਣਾਇਆ ਹੈਗਾ ਉਹ ਸਫਾਈ ਹੋਵੇ, ਕਿਉਂਕਿ ਜਦੋਂ ਪਿਛਲੀ ਸਾਡੀ ਗੌਰਮੈਂਟ ਸੀਗੀ ਤਾਂ ਅਸੀਂ ਜਿਹੜਾ ਉਹ ਕੱਚਾ ਸੀਗਾ ਜਿਹੜਾ ਉਹਨੂੰ ਪੱਕਾ ਕੰਕਰੀਟ ਦਾ ਬਣਾ ਦਿੱਤਾ ਸੀ ਤਾਂ ਜੋ ਕਿਸੇ ਸੰਗਤਾਂ ਨੂੰ ਜਿਹੜਾ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਮੈਂ ਜਿੱਥੇ ਸੁਸ਼ੀਲ ਮੈਨੀ ਜੀ, ਕੁੰਦਨ ਜੀ ਅਤੇ ਸਾਰੇ ਰਾਏ ਸਾਹਿਬ ਇਹਨਾਂ ਦਾ, ਰਾਮਚੰਦਰ ਜੀ, ਬਾਕੀ ਗੁੱਡੂ ਸਾਹਿਬ ਇਹਨਾਂ ਦਾ, ਸਤਿੰਦਰ ਰਾਏ ਜੀ, ਬਾਕੀ ਐਮਸੀ ਸਾਹਿਬ, ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਇਹ ਆਪਣੀ ਦੇਖ ਰੇਖ ਦੇ ਵਿੱਚ ਸਾਰੇ ਜਿਹੜੇ ਲੋੜੀਂਦੇ ਪ੍ਰਬੰਧ ਕਰਵਾ ਕੇ ਦਿੰਦੇ ਹੈਗੇ ਨੇ। ਤੇ ਇਸ ਕਰਕੇ ਮੈਂ ਕਰੂੰਗਾ ਕਿ ਸਾਰੇ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਪਰਵ ਜੋ ਸ਼ਰਧਾ ਤੇ ਭਾਵ ਦੇ ਨਾਲ ਆਪਾਂ ਮਨਾਉਂਦੇ ਹਾਂ, ਉਸੇ ਤਰ੍ਹਾਂ ਮਨਾਈਏ, ਕਿਉਂਕਿ ਇਹ ਬਹੁਤ ਵੱਡਾ ਤਿਉਹਾਰ ਹੈ ਔਰ ਇਸ ਦਿਨ ਲੱਖਾਂ ਦੀ ਤਾਦਾਦ ਵਿੱਚ ਆ ਕੇ ਲੋਕਾਂ ਨੇ ਜਿਹੜਾ ਹੈਗਾ ਛਠੀ ਮਈਆ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਨਾ। ਤੇ ਫਿਰ ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਜੈ ਹਿੰਦ।
ਜਿਸ ਤਰ੍ਹਾਂ ਅਸੀਂ ਤਕਰੀਬਨ ਜਿਹੜੀ ਇਹਨਾਂ ਦੀ ਛੱਠ ਕਮੇਟੀ ਆ, ਉਹਦੇ ਨਾਲ ਤੀਹ ਸਾਲ ਤੋਂ ਇਹ ਪਰਬ ਹਮੇਸ਼ਾ ਸਫਾਈ ਕਰਵਾ ਕੇ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ। ਇਸ ਵਾਰੀ ਵੀ ਸਾਨੂੰ ਉਮੀਦ ਆ ਕਿ ਸਫਾਈ ਹਲੇ ਤੱਕ ਹੋਈ ਨਹੀਂ। ਕਾਰਪੋਰੇਸ਼ਨ ਹਮੇਸ਼ਾ ਇੱਕ ਹਫ਼ਤਾ ਪਹਿਲਾਂ ਸਫਾਈ ਕਰਾਉਣੀ ਸ਼ੁਰੂ ਕਰ ਦਿੰਦੀ ਹੈ, ਲਿਖ ਕੇ ਵੀ ਕਾਰਪੋਰੇਸ਼ਨ ਨੂੰ ਦੇਤਾ। ਸਾਨੂੰ ਉਮੀਦ ਆ ਕਿ ਚੌਵੀ ਤਰੀਕ ਤੱਕ ਅਗਰ ਇਹ ਸਫਾਈ ਹੋ ਜਵੇ ਤਾਂ ਹੀ ਪਾਣੀ ਛੱਡਣ ਦਾ ਅਰੇਂਜ ਹੋਏਗਾ, ਕਿਉਂਕਿ ਪਾਣੀ ਛੱਡਾਂਗੇ ਤਾਂ ਇਹਨਾਂ ਦਾ ਪਰਬ ਜਿਹੜਾ ਉਹ ਪਾਣੀ ਦੇ ਵਿੱਚ ਖੜੇ ਹੋ ਕੇ ਮਨਾਉਂਦੇ ਆ। ਇਸ ਵੇਲੇ ਨਹਿਰ ਦੇ ਵਿੱਚ ਕਚਰਾ ਇੰਨਾ ਜ਼ਿਆਦਾ ਆ ਕਿ ਅਗਰ ਇਸ ਤਰ੍ਹਾਂ ਹੀ ਪਾਣੀ ਛੱਡ ਦਿੱਤਾ ਤਾਂ ਲੋਕਾਂ ਦੇ ਪੈਰਾਂ ਦੇ ਵਿੱਚ ਇਹ ਜਿੰਨੇ ਪੱਥਰ ਆ ਜਾਂ ਠੀਕਰੀਆਂ ਆ, ਕਿਉਂਕਿ ਲੋਕ ਆਪ ਸੁੱਟਦੇ ਰਹਿੰਦੇ ਆ। ਇਸ ਕਰਕੇ ਸਾਡੀ ਕਾਰਪੋਰੇਸ਼ਨ ਨੂੰ ਇੱਕ ਰਿਕੁਐਸਟ ਆ ਕਿ ਜਿਹੜਾ ਐਡਾ ਵੱਡਾ ਪਰਬ ਇਹਨਾਂ ਦਾ ਹੈਗਾ, ਇਹਨੂੰ ਅਸੀਂ ਬੜੀ ਸ਼ਰਧਾ ਦੇ ਨਾਲ ਮਨਾਈਏ, ਇਹਦੀ ਪ੍ਰੋਪਰ ਸਫਾਈ ਹੋਵੇ। ਤੇ ਛਠੀ ਮਈਆ ਕੀ ਜੈ।
ਜੈ ਸ਼੍ਰੀ ਰਾਮ ਜੀ। ਦੇਖੋ ਜੀ, ਦੀਵਾਲੀ ਤੋਂ ਛੇ ਦਿਨਾਂ ਬਾਅਦ ਸਾਡੇ ਛੱਠ ਪੂਜਾ ਦਾ ਤਿਉਹਾਰ, ਜੋ ਕਿ ਪੂਰੇ ਵਰਲਡ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਜੀ। ਇਸ ਦੇ ਸਫਾਈ ਦੇ ਅਕੋਰਡਿੰਗ ਅਸੀਂ ਧਾਲੀਵਾਲ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਧਾਲੀਵਾਲ ਸਾਹਿਬ ਇਸ ਨੂੰ ਦੇਖਣ ਲਈ ਆਏ ਹੋਏ ਆ, ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਦੀ ਸਫਾਈ ਨੂੰ ਨਜ਼ਰ ਰੱਖਦੇ ਹੋਏ ਇਸ ਦੀ ਸਫਾਈ ਪਲੀਜ਼ ਕਰਵਾ ਦਿੱਤੀ ਜਾਵੇ, ਜੋ ਕਿ ਕਾਰਪੋਰੇਸ਼ਨ ਨਾਲ ਵੀ ਅਸੀਂ ਲੈਟਰ ਦੇ ਆਏ ਹਾਂ। ਤੇ ਅ ਸਾਨੂੰ ਪੂਰਾ ਆਸ ਹੈ ਕਿ ਧਾਲੀਵਾਲ ਸਾਹਿਬ ਨੇ ਸਾਨੂੰ ਹਮੇਸ਼ਾ ਮਤਲਬ ਇਸ ਬਾਰੇ ਸਾਨੂੰ ਵਧੀਆ ਕਰਕੇ ਦਿੱਤਾ ਹੈ ਤੇ ਇਸ ਬਾਰੇ ਵੀ ਸਾਡਾ ਪੂਰਾ ਸਹਿਯੋਗ ਦੇਣਗੇ। ਧੰਨਵਾਦ।